ਖੂਨਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ, ਕਿਉਂਕਿ ਤੁਹਾਡਾ ਇਹ ਦਾਨ ਕਿਸੇ ਨੂੰ ਜੀਵਨ ਦਾਨ ਦੇ ਸਕਦਾ ਹੈ। ਸਾਇੰਸ ਨੇ ਭਾਵੇਂ ਕਿੰਨੀ ਹੀ ਤਰੱਕੀ ਕਰ ਲਈ ਹੋਵੇ, ਪਰ ਇਨਸਾਨੀ ਖੂਨ, ਹਿਊਮਨ ਬਲੱਡ ਅਜਿਹੀ ਚੀਜ਼ ਹੈ ਜੋ ਕਿਸੇ ਸਾਇੰਟੀਫਿਕ ਤਰੀਕੇ ਨਾਲ ਨਹੀਂ ਬਣਾਇਆ ਜਾ ਸਕਦਾ। ਇਸ ਨੂੰ ਸਿਰਫ ਸਾਡਾ ਸਰੀਰ ਹੀ ਪੈਦਾ ਕਰਦਾ ਹੈ। ਅੱਜ ਇੱਥੇ ਮੋਹਾਲੀ ਦੇ ਵਿੱਚ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਦੀ ਰਹਿਨੁਮਾਈ ਹੇਠ ਇੱਥੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਦੇ ਆਰਗੇਨਾਈਜ਼ਰਸ ਨੇ ਮੋਹਾਲੀ ਕਲਾ ਸੱਭਿਆਚਾਰਕ ਵੈਲਫੇਅਰ ਕਲੱਬ ਅਤੇ ਟਰੇਡਰਜ਼ ਮਾਰਕੀਟ ਐਸੋਸੀਏਸ਼ਨ। ਇਸ ਦੇ ਨਾਲ ਹੀ ਲਾਇਨਸ ਕਲੱਬ ਵੀ ਇਸ ਨੂੰ ਆਰਗੇਨਾਈਜ਼ ਕਰ ਰਿਹਾ ਹੈ ਤੇ ਇਸ ਦੇ ਨਾਲ ਹੀ ਪੀਜੀਆਈ ਚੰਡੀਗੜ੍ਹ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ। ਉਹਨਾਂ ਦੇ ਸਹਿਯੋਗ ਦੇ ਨਾਲ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ।
देखिए, ये जो हमारा क्लब है, लायंस क्लब पंचकुला प्रीमियर, बहुत सालों से लगातार सेवा कार्यों में संलिप्त है और इनके द्वारा जो कार्य किए जाते हैं, वो धरातल पे होते हैं। जो आप ये भीड़ आज देख रहे हैं ना, ये इसी का प्रतीक है, टेस्टिमनी है कि जो भी ये काम करते हैं, सच्चे मन से करते हैं। लोग इतनी दूर दूर से ब्लड डोनेट करने आए हैं इनकी एक कॉल पे और सभी क्लब मेंबरों ने बहुत मेहनत की है इस कैंप के लिए। घर घर जाके, गाँव में, पिंडों में जाके बताया कि ब्लड डोनेशन कैंप है और साथ ही जो पीजीआई से ब्लड डोनेशन के लिए आते, वहाँ से आते हैं डॉक्टर की टीम, वो भी बहुत हमें बहुत सहयोग करते हैं। हम लगातार उनसे ही ब्लड डोनेशन कैंप करवाते हैं। तो जो ये कैंप लगाते हैं हम लोग, ये सेवा का ही एक प्रतीक है कि जहाँ भी जरूरत हो ब्लड की, तो वहाँ पे हम लायंस क्लब आगे हैं और ये क्लब की मेहनत है। हमारे जो क्लब के प्रेसिडेंट और हमारे क्लब के मार्गदर्शक डॉक्टर भामरा जी, ये उनका मार्गदर्शन है कि क्लब का हर सदस्य जी जान से इसमें जुटा है और इसमें पूरी मेहनत से इसको सफल बनाने में लगे हैं और ये सब इसका सबूत है कि दूर दूर से लोग आ पाए, जैसे आप खुद ही कह रहे हैं और हम देख भी रहे हैं। मैं खुद, मेरे को बहुत अच्छा लग रहा है कि ऐसा होना चाहिए। और इसमें जो प्रोजेक्ट चेयरमैन है हमारे परमजीत जी खड़े हैं हमारे साथ, इन्होंने भी बहुत मेहनत की है। कई दिन से लगातार मेरे को बातचीत चल रही थी कि हम ऐसा कर रहे हैं, तो मुझे बहुत अच्छा लग रहा था कि एक जज्बा है हर क्लब के सदस्य में। यहाँ पे मेरे को 15 साल हो गए लगातार पीजीआई के थ्रू ही हम ब्लड डोनेशन कैंप कर रहे हैं और हमारा एक क्लब तो उससे भी ज़्यादा टाइम से ब्लड डोनेशन कैंप करवा रहे हैं।
ਨਹੀਂ, ਠੀਕ ਹੈ। ਅੱਜ ਸਾਡੇ ਡਿਸਟ੍ਰਿਕਟ ਗਵਰਨਰ ਆਏ ਨੇ। ਇਹ ਡਿਸਟ੍ਰਿਕਟ ਜਿਹੜਾ ਸਾਡਾ ਲਾਇਨਸ ਦਾ ਹੁੰਦਾ ਹੈ, ਉਹ ਹੈਗਾ ਹੈ ਦਿੱਲੀ, ਹਰਿਆਣਾ ਤੇ ਹਿਮਾਚਲ। ਉਹਦੇ ਸਾਡੇ ਲੀਡਰ ਨੇ ਵੱਡੇ ਤੇ ਇਹਨਾਂ ਕੋਲ ਘੱਟ ਤੋਂ ਘੱਟ ਮੇਰਾ ਖਿਆਲ 1400 ਹਾਂ, 155 ਕਲੱਬ ਨੇ ਇਹਨਾਂ ਦੇ ਅੰਡਰ ਤੇ ਇਹ ਸਾਨੂੰ ਗਾਈਡ ਕਰਦੇ ਰਹਿੰਦੇ ਨੇ। ਇਸ ਸਾਲ ਇਹਨਾਂ ਦੀ ਡਿਊਟੀ ਲੱਗੀ ਹੈ। ਉਦੋਂ ਦੇ ਜਦੋਂ ਦੇ ਬਣੇ ਆ ਗਵਰਨਰ, ਕੋਈ ਨਾ ਕੋਈ ਕਿਤੇ ਨਾ ਕਿਤੇ ਇਹ ਲੱਗੇ ਰਹਿੰਦੇ ਆ। ਰਹਿੰਦੇ ਪਰਿਵਾਰ ਨੂੰ ਨੇ, ਪਰ ਇਹ ਸਾਰੀ ਰਿਆਸਤ ਇਹਨਾਂ ਦੀ ਹੈ ਜਿੱਥੇ ਇਹ ਘੁੰਮਦੇ ਰਹਿੰਦੇ ਨੇ। ਕੱਲ ਵੀ ਇਹਨਾਂ ਨੇ, ਪਰਸੋਂ ਇਹਨਾਂ ਨੇ ਜਾਣਾ ਉੱਥੇ, ਦਿੱਲੀ ਵੀ ਜਾਣਾ ਇਹਨਾਂ ਨੇ, ਉੱਥੇ ਵੀ ਬਲੱਡ ਡੋਨੇਸ਼ਨ ਵੱਡਾ ਕੈਂਪ ਲੱਗਾ ਹੋਇਆ ਹੈ। ਇਸ ਕਰਕੇ ਅਸੀਂ ਆਪਣੇ ਜਿਹੜੇ ਹੈਗੇ ਆ ਗਵਰਨਰ, ਉਹਨਾਂ ਦੀ ਗਾਈਡੈਂਸ ਦੇ ਨਾਲ ਅਸੀਂ ਚੱਲਦੇ ਹਾਂ। ਇਸ ਕਰਕੇ ਅਸੀਂ thank you ਕਰਦੇ ਹਾਂ ਕਿ ਇਹ ਆਏ ਨੇ ਇੱਥੇ, ਸਾਨੂੰ ਹੌਸਲਾ ਬਹੁਤ ਹੋਇਆ ਇਹਨਾਂ ਦਾ। ਇੱਥੇ ਆਉਣ ਨਾਲ ਸਾਡਾ ਖੂਨ ਵੱਧ ਗਿਆ।
ਸਾਡੀ ਹਮੇਸ਼ਾ ਤੋਂ ਸਾਡੀ ਸੰਸਥਾ ਦੀ ਮੋਹਾਲੀ ਕਲਚਰ ਕਲੱਬ ਹੈ ਜਿਹੜਾ ਤੇ ਲਾਇਨਸ ਕਲੱਬ ਹੈ ਜਿਹੜਾ, ਤੇ ਨਾਲ ਸਾਡੇ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਮੋਹਾਲੀ ਦੇ, ਉਹ ਸਾਡੇ ਨਾਲ ਜੁੜੇ ਹੋਏ ਨੇ। ਸਾਡਾ ਹਮੇਸ਼ਾ ਤੋਂ ਇਹ ਮੰਤਵ ਰਹਿੰਦਾ ਵੀ ਸਮਾਜ ਦੇ ਲਈ ਅਸੀਂ ਕੀ ਕਰ ਸਕਦੇ ਹਾਂ। ਇਹ ਉਹ ਸਮਾਜ ਦੀ ਉਸ ਭਲਾਈ ਲਈ ਇੱਕ ਛੋਟਾ ਜਿਹਾ ਕਦਮ ਹੈ ਜਿਹੜਾ ਅਸੀਂ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸੇ ਤਰ੍ਹਾਂ ਅਸੀਂ ਚੁੱਕਦੇ ਰਹਾਂਗੇ।
ਹਾਂਜੀ, ਮੋਹਾਲੀ ਸੱਭਿਆਚਾਰਕ ਵੈਲਫੇਅਰ ਕਲੱਬ ਹੈ ਮੋਹਾਲੀ, ਉਹਨਾਂ ਵੱਲੋਂ ਕਰਾਇਆ ਗਿਆ ਹੈ। ਇਹ ਕਲੱਬ ਵੱਲੋਂ ਪਹਿਲਾਂ ਵੀ ਕਈ ਉਪਰਾਲੇ ਕਰਾਏ ਗਏ ਨੇ ਤੇ ਮੈਂ ਉਮੀਦ ਕਰਦਾ ਕਿ ਇਸ ਕਲੱਬ ਦੇ ਸਾਰੇ ਅਹੁਦੇਦਾਰ ਸਾਹਿਬਾਨ ਐਵੇਂ ਹੀ ਅੱਗੇ ਹੋਰ ਸੋਸ਼ਲ ਜਿਹੜੇ ਕੰਮ ਨੇ ਉਹਨੂੰ ਵਧਾਉਣ। ਤੇ ਮੈਂ ਵੱਧ ਤੋਂ ਵੱਧ ਲੋਕਾਂ ਨੂੰ ਵੀ ਕਹਿੰਦਾ ਕਿ ਇਸ ਕੰਮ ਦੇ ਵਿੱਚ ਅੱਗੇ ਆ ਕੇ ਕਿਸੇ ਦੀ ਜ਼ਿੰਦਗੀ ਦਾ ਸਹਾਰਾ ਬਣੋ, ਆਪਣਾ ਬਲੱਡ ਡੋਨੇਟ ਕਰੋ ਤੇ ਕਿਸੇ ਨਾ ਕਿਸੇ ਜ਼ਿੰਦਗੀ ਦਾ ਜ਼ਰੂਰ ਬਚਾਉਣ ਦਾ ਇੱਕ ਤੁਸੀਂ ਜ਼ਰੀਆ ਬਣੋ। ਇਹ ਲੋਕ ਖੁਦ ਆ ਰਹੇ ਨੇ ਤੇ ਇਕੱਲੇ ਨੌਜਵਾਨ ਨਹੀਂ, ਹਰ ਵਰਗ ਦੇ ਬੰਦੇ ਆ ਰਹੇ ਨੇ। ਹਾਂ, ਨੌਜਵਾਨਾਂ ਦੀ ਗਿਣਤੀ ਜ਼ਰੂਰ ਜ਼ਿਆਦਾ ਹੈ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਸਾਡੇ ਵੀਰ ਭਰਾਵਾਂ ਨੂੰ ਅੱਗੇ ਆ ਕੇ ਚੰਗੇ ਕੰਮ ਦੇ ਵਿੱਚ ਹਿੱਸਾ ਲੈਂਦੇ ਹੋਏ।
ਇਹ ਅੱਜ ਟ੍ਰੇਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਪੰਜਵਾਂ ਕੈਂਪ ਅਸੀਂ ਬਲੱਡ ਡੋਨੇਸ਼ਨ ਦਾ ਕੈਂਪ ਲਾ ਰਹੇ ਹਾਂ, ਜਿਹੜਾ ਹਰ ਸਾਲ ਅਸੀਂ ਲਾਉਂਦੇ ਹਾਂ। ਇਸ ਕੈਂਪ ਵਿੱਚ ਸਾਡਾ ਐਤਕੀ ਬਹੁਤ ਜ਼ਿਆਦਾ ਅਸੀਂ ਆਲੇ ਦੁਆਲੇ ਲੋਕਾਂ ਨੂੰ ਮਤਲਬ ਮੋਟੀਵੇਟ ਕੀਤਾ ਹੈਗਾ ਵੀ ਹਾਂ, ਤੁਸੀਂ ਆ ਕੇ ਖੂਨਦਾਨ ਕਰੋ, ਖੂਨਦਾਨ ਮਹਾਂਦਾਨ। ਇਹਦੇ ਵਿੱਚ ਸਾਡਾ ਹੁਣ ਤੱਕ 100 ਯੂਨਿਟ ਹੁਣ ਤਕਰੀਬਨ ਹੋ ਗਿਆ। ਅਸੀਂ ਇਸ ਕੈਂਪ ਦੇ ਵਿੱਚ ਨਾ 300 ਯੂਨਿਟ ਦਾ ਟੀਚਾ ਲੈ ਕੇ ਚੱਲ ਰਹੇ ਹਾਂ ਵੀ ਹਾਂ, 300 ਯੂਨਿਟ ਅਸੀਂ ਕਰਾਂਗੇ। ਦੇਖੋ, ਇੱਕ ਵਿਚਾਰਾ ਕੋਈ ਐਕਸੀਡੈਂਟ ਆਉਂਦਾ ਜਾਂ ਕੋਈ ਛੋਟੇ ਛੋਟੇ ਬੱਚੇ ਪੀਜੀਆਈ ਵਗੈਰਾ 'ਚ ਹੈਗੇ ਆ ਜਾਂ ਹੋਰ ਹੈਗੇ ਆ, ਉਹਨਾਂ ਨੂੰ ਮੌਕੇ ਤੇ ਕਿਤੇ ਖੂਨ ਨਹੀਂ ਮਿਲਦਾ ਹੈਗਾ। ਅਸੀਂ ਤਾਂ ਸਾਡੇ ਇਹਨਾਂ ਨੂੰ ਸਾਰਿਆਂ ਨੂੰ ਉਤਸ਼ਾਹ ਇਹੀ ਕਰਦੇ ਹਾਂ ਵੀ ਹਾਂ, ਇਹ ਖੂਨ ਜਿਹੜਾ 24 ਘੰਟੇ ਸਾਰੇ ਤੱਤ ਪੂਰੇ ਹੋ ਜਾਂਦੇ ਆ, ਵੀ ਹਾਂ, ਵੱਧ ਤੋਂ ਵੱਧ ਖੂਨਦਾਨ ਕਰੋ। ਇੱਕ ਮਤਲਬ ਇਹਦਾ ਕੋਈ ਬਦਲ ਨਹੀਂ ਹੈਗਾ ਖੂਨਦਾਨ ਦਾ।
ਇਹ ਬੜਾ ਵਧੀਆ ਉਪਰਾਲਾ ਹੈ ਮੋਹਾਲੀ ਕਲਾ ਸੱਭਿਆਚਾਰਕ ਵੈਲਫੇਅਰ ਐਸੋਸੀਏਸ਼ਨ ਤੇ ਮਾਰਕੀਟ 3B2 market association ਵੱਲੋਂ ਵੀ। ਤੇ ਬੇਸਿਕਲੀ ਜਿਹੜਾ ਖੂਨਦਾਨ ਮਹਾਂਦਾਨ, ਮਤਲਬ ਇਹ ਜਿਹੜਾ ਖੂਨ ਜਿਹੜਾ ਹੈ, ਇਹ ਬੰਦਿਆਂ ਨੂੰ ਹਮੇਸ਼ਾ ਹੀ ਦਾਨ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਤੇ ਇਹਦੇ ਨਾਲ ਤੁਹਾਡਾ ਜਿਹੜਾ ਆਪਣੇ ਖੂਨ ਆ ਉਹ ਪਤਲਾ ਵੀ ਹੁੰਦਾ ਹੈ ਤੇ ਜਿਹੜੀ ਮਤਲਬ ਤੁਸੀਂ ਬਿਮਾਰੀਆਂ ਤੋਂ ਵੀ ਬਚਦੇ ਹੋ ਤੇ ਫਿਰ ਦੁਬਾਰਾ ਮਤਲਬ ਇਹ ਰੀਸਾਈਕਲਿੰਗ ਵਾਂਗੂ ਪ੍ਰੋਸੈਸ ਹੈ, ਦੁਬਾਰਾ ਫਿਰ ਓਨਾ ਹੀ ਹੋ ਜਾਂਦਾ। ਕਈ ਵਾਰ ਬੰਦੇ ਵਹਿਮ ਨਾਲ ਇਹ ਸੋਚੀ ਜਾਂਦੇ ਆ ਵੀ ਸਾਡਾ ਖੂਨ ਨਾ ਘੱਟ ਜੇ, ਪਰ ਮੈਂ ਇਹ ਫਿਰ ਇਹਨਾਂ ਨੂੰ ਸਾਰੇ ਆਰਗੇਨਾਈਜ਼ਰਸ ਨੂੰ ਬਹੁਤ ਵਧਾਈ ਦਿੰਦਾ ਤੇ ਸਾਡੇ ਐਮਐਲਏ ਸਾਹਿਬ ਨੇ ਬੜੇ ਵਧੀਆ ਉਪਰਾਲਾ ਕੀਤਾ ਹੈ 3B2 ਦੇ ਵਿੱਚ। ਤੇ ਮੈਂ ਇਹ ਤੁਹਾਡੇ ਜ਼ਰੀਏ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰਦਾ ਵੀ ਵੱਧ ਤੋਂ ਵੱਧ ਇੱਥੇ ਆ ਕੇ ਮੋਹਾਲੀ 3B2 ਦੇ ਵਿੱਚ ਖੂਨਦਾਨ ਕਰੋ, ਕਿਉਂਕਿ ਖੂਨਦਾਨ ਮਹਾਂਦਾਨ। ਇਹ ਜਿਹੜੀ ਹੈ, ਇਹ ਵੈਸੇ ਜਿਹੜੀ ਪੀਜੀਆਈ, ਜਿੱਦਾਂ ਅੱਜ ਮੈਂ ਵੇਖਿਆ, ਜਿਹੜੇ ਪੀਜੀਆਈ ਤੋਂ ਆਉਂਦੇ ਆ, ਇਹਨਾਂ ਦੀ ਜੇ ਤੁਸੀਂ ਪਰਚੀ ਲੈ ਕੇ ਜਾਓਗੇ ਤਾਂ ਤੁਹਾਨੂੰ ਜਦੋਂ ਜੇ ਡੋਨੇਟ ਕੀਤਾ ਹੁੰਦਾ ਹੈ, ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਉਹਨਾਂ ਦੀ ਪਾਲਿਸੀ ਹੈ, ਦੇ ਦਿੰਦੇ ਆ ਬਲੱਡ ਬੈਂਕ। ਪਰ ਇਹ ਹੈ ਵੀ ਇਹਨਾਂ ਦੀ ਰਿਸਿਪਟ ਜ਼ਰੂਰ ਲੈਣੀ ਹੈ ਤੁਸੀਂ। ਇਕੱਲੇ ਹੁਣ ਤੇ ਖੂਨਦਾਨ ਦੀ ਗੱਲ ਤੇ ਆਪਾਂ ਬੜੀ ਦੂਰ ਦੀ ਗੱਲ ਹੈ, ਤੇ ਲੋਕ ਆਪਣੇ ਅੰਗਦਾਨ ਵੀ ਕਰਨ ਲੱਗ ਪਏ ਆ। ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਵੀ ਆਪਣੀਆਂ ਅੱਖਾਂ ਦਾਨ ਕੀਤੀਆਂ ਹੋਈਆਂ। ਤੋ ਇਸ ਕਰਕੇ ਮਤਲਬ ਇਹ ਹੈ ਵੀ ਕੋਈ ਚੀਜ਼ ਤੁਹਾਡੀ ਕਿਸੇ ਦੇ ਕੰਮ ਆ ਜਾਵੇ, ਇਹਦੇ ਤੋਂ ਵੱਡੀ ਕੋਈ ਨਿਆਮਤ ਨਹੀਂ।